ਅੱਜ ਦੇ ਦਿਨ 'ਚ ਮੈਂ ਗੱਲ ਕਰਨ ਜਾ ਰਿਹਾ, ਅਸੀਂ ਆਪਣੇ ਦਿਲ ਦੀ ਰਾਖੀ ਕਿਵੇਂ ਕਰਨੀ ਹੈ। ਹਾਲੇਲੂਇਆ। ਇਹ ਦਿਲ ਬੜਾ ਇੰਪੋਰਟੈਂਟ ਹੈ, ਇਹਦੀ ਰਾਖੀ ਬੜੀ ਇੰਪੋਰਟੈਂਟ ਹੈ। ਜੇ ਤੁਸੀਂ ਆਪਣੇ ਦਿਲ ਨੂੰ ਸਾਂਭ ਲਿਆ, ਤੁਸੀਂ ਬਹੁਤ ਕੁਝ ਸਾਂਭ ਲੋਗੇ। ਹਾਲੇਲੂਇਆ। ਆਓ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ ਕਹਾਵਤਾਂ ਦੀ ਕਿਤਾਬ, ਉਹਦਾ 4 ਅਧਿਆਏ ਤੇ ਉਹਦਾ 23 ਵਚਨ। ਭਾਜੀ ਪੜ੍ਹਦੇ ਹੋ 6 4 ਦੀ 23।
ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜਿਉਣ ਦੀਆਂ ਧਾਰਾਂ ਉਸੇ ਤੋਂ ਨਿਕਲਦੀਆਂ ਹਨ।
ਹਾਲੇਲੂਇਆ। ਇੱਥੇ ਲਿਖਿਆ, ਆਪਣੇ ਮਨ ਦੀ ਵੱਡੀ ਚੌਕਸੀ ਕਰ, ਆਪਣੇ ਮਨ ਦਾ ਧਿਆਨ ਰੱਖ। ਇੱਥੇ ਜਿਹੜਾ ਮਨ ਸ਼ਬਦ ਏ, ਇੰਗਲਿਸ਼ ਦੇ ਵਿੱਚ ਉਹ ਸ਼ਬਦ ਏ ਦਿਲ, heart. Keep your heart with all vigilance. ਆਪਣੇ ਦਿਲ ਦੀ ਰਾਖੀ ਕਰ, ਕਿਉਂਕਿ ਜੀਵਨ ਦੀਆਂ ਧਾਰਾਂ, ਜੀਵਨ ਦੇ ਸੋਤੇ ਤੇਰੇ ਦਿਲ ਚੋਂ ਨਿਕਲਦੇ ਨੇ। ਮੈਂ ਪਿਛਲੇ ਸਾਲ ਵੀ ਇਹ ਪ੍ਰਚਾਰ ਕਰਨ ਦੇ ਬਾਰੇ ਸੋਚਿਆ ਸੀਗਾ, ਪਰ ਮੈਂ ਬਿਜ਼ੀ ਬੜਾ ਸੀਗਾ, ਥੋੜਾ ਜਿਹਾ ਇਹਦੇ ਤੇ ਅਧਿਐਨ ਕੀਤਾ, ਬਾਅਦ ਚ ਛੱਡ ਦਿੱਤਾ। ਪਰ ਮੈਂ ਸੋਚਿਆ ਅੱਜ ਦੇ ਦਿਨ ਚ ਮੈਨੂੰ ਇਹਨੂੰ ਕਰਨਾ ਚਾਹੀਦਾ। ਹਾਲੇਲੂਇਆ। ਆਪਣੇ ਮਨ ਦੀ ਰਾਖੀ ਕਰ। ਵੇਖੋ, ਜ਼ਿੰਦਗੀ ਜਿਹੜੀ ਏ, ਇਹ ਜਿਹੜਾ ਰਾਖੀ ਸ਼ਬਦ ਏ, ਇਹ ਬੜਾ ਇੰਪੋਰਟੈਂਟ ਸ਼ਬਦ ਏ। ਇੰਗਲਿਸ਼ ਦੇ ਜੇ ਇਹ ਬਾਈਬਲ ਜਿਹੜੀ ਸੀਗੀ, ਇਬਰਾਨੀ ਭਾਸ਼ਾ ਚ ਪੁਰਾਣਾ ਨੇਮ ਲਿਖਿਆ ਗਿਆ ਸੀਗਾ, ਤੇ ਇਬਰਾਨੀ ਭਾਸ਼ਾ ਚ ਜਿਹੜਾ ਸ਼ਬਦ ਏ, ਉਹਦਾ ਮਤਲਬ ਏ more than guarding, more than guarding, ਜਿਹਦਾ ਮਤਲਬ ਹੁੰਦਾ ਕਿਸੇ ਵੀ ਚੀਜ਼ ਤੋਂ ਜ਼ਿਆਦਾ ਜੇ ਤੂੰ ਕਿਸੇ ਚੀਜ਼ ਦੀ ਰਾਖੀ ਕਰਨੀ, ਆਪਣੇ ਦਿਲ ਦੀ ਰਾਖੀ ਕਰਨੀ ਹੈ। ਤੇਰੇ ਘਰ ਦੇ ਵਿੱਚ ਵੇਖੋ, ਸਾਡੇ ਘਰ 'ਚ ਅਸੀਂ ਰਾਤ ਨੂੰ ਐਡਾ ਵੱਡਾ ਤਾਲਾ ਲਾਉਂਦੇ ਆ, ਸਾਡੇ ਇੱਥੇ ਇੰਨੇ ਕੈਮਰੇ ਲੱਗੇ ਹੋਏ ਆ। ਹਾਲੇਲੂਇਆ। ਇਹ ਕਾਹਦੇ ਲਈ ਆ? ਰਾਖੀ ਵਾਸਤੇ ਆ। ਅਸੀਂ ਕੰਧਾਂ ਉੱਚੀਆਂ ਉੱਚੀਆਂ ਬਣਾਈਆਂ, ਕਾਹਦੇ ਲਈ? ਰਾਖੀ ਲਈ। ਅਸੀਂ ਚਰਚ ਦੇ ਵਿੱਚ ਆ ਕੀਮਤੀ ਸਮਾਨ ਪਿਆ, ਇਹਦੀ ਰਾਖੀ ਕਰਨਾ ਚਾਹੁੰਦੇ ਆ। ਸਾਡੇ ਘਰਾਂ 'ਚ ਪੈਸਾ ਹੁੰਦਾ, ਅਸੀਂ ਉਹਦੀ ਰਾਖੀ ਕਰਦੇ ਆ। ਸਾਡੇ ਘਰ ਦੇ ਵਿੱਚ ਜਿਊਲਰੀ ਹੁੰਦੀ, ਅਸੀਂ ਉਹਦੀ ਰਾਖੀ ਕਰਦੇ ਆ, ਕਿਉਂਕਿ ਅਸੀਂ ਕਹਿੰਦੇ ਕੀਮਤੀ ਚੀਜ਼ਾਂ ਨੇ ਤੇ ਇਹਨਾਂ ਦੀ ਰਾਖੀ ਕਰਨੀ ਚਾਹੀਦੀ ਏ। ਪਰ ਬਾਈਬਲ ਕਹਿੰਦੀ ਏ, ਜੇ ਤੂੰ ਸਭ ਤੋਂ ਜ਼ਿਆਦਾ ਕਿਸੇ ਚੀਜ਼ ਦੀ ਰਾਖੀ ਕਰਨੀ, ਆਪਣੇ ਦਿਲ ਦੀ ਰਾਖੀ ਕਰ। ਹਾਲੇਲੂਇਆ। ਆਪਣੇ ਦਿਲ ਦੀ ਰਾਖੀ ਕਰ, ਆਪਣੇ ਦਿਲ ਨੂੰ ਸੰਭਾਲ ਕੇ ਰੱਖ। ਇਹਦਾ ਜਿਹੜਾ ਸੰਦਰਭ ਏ, ਕਿਉਂ ਇਹ ਵਚਨ ਲਿਖੇ ਗਏ, ਇੱਥੇ ਇੱਕ ਬਾਪ ਆਪਣੇ ਬੇਟੇ ਨੂੰ ਸਲਾਹ ਦੇ ਰਿਹਾ ਹੈ।
ਤੇ 20 ਆਇਤ ਚ ਲਿਖਦਾ, ਉਹ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੀਆਂ ਗੱਲਾਂ ਧਿਆਨ ਦੇ ਨਾਲ ਸੁਣ, ਮੇਰੇ ਵਾਕਾਂ ਤੇ ਕੰਨ ਲਾ, ਇਹਨਾਂ ਗੱਲਾਂ ਨੂੰ ਆਪਣੀਆਂ ਅੱਖਾਂ ਤੋਂ ਦੂਰ ਨਾ ਹੋਣ ਦੇ, ਇਹਨਾਂ ਗੱਲਾਂ ਨੂੰ ਸਾਂਭ ਕੇ ਰੱਖ। ਇਹ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ ਜਿਨ੍ਹਾਂ ਨੂੰ ਪ੍ਰਾਪਤ ਹੁੰਦੀਆਂ ਨੇ ਇਹ ਗੱਲਾਂ, ਉਹਨਾਂ ਵਾਸਤੇ ਜ਼ਿੰਦਗੀ ਏ। ਤੇ ਫਿਰ ਇੱਕ ਪਿਓ ਆਪਣੇ ਪੁੱਤ ਨੂੰ ਕਹਿੰਦਾ, ਜੇਕਰ ਤੂੰ ਆਪਣੀ ਜ਼ਿੰਦਗੀ 'ਚ ਕਿਸੇ ਚੀਜ਼ ਨੂੰ ਪ੍ਰੋਟੈਕਟ ਕਰਨਾ, ਤੂੰ ਆਪਣੇ ਦਿਲ ਨੂੰ ਪ੍ਰੋਟੈਕਟ ਕਰਨਾ ਬੇਟਾ, ਤੂੰ ਆਪਣੇ ਦਿਲ ਨੂੰ ਸੰਭਾਲਣਾ ਏ, ਕਿਉਂਕਿ ਤੇਰੇ ਦਿਲ ਦੇ ਵਿੱਚੋਂ ਜ਼ਿੰਦਗੀ ਬਾਹਰ ਆਉਂਦੀ ਏ ਤੇ ਜ਼ਿੰਦਗੀ ਇੰਨੀ ਬਿਊਟੀਫੁਲ ਏ ਕਿ ਜ਼ਿੰਦਗੀ ਦੂਜਿਆਂ ਨੂੰ ਜਾ ਕੇ ਛੂੰਹਦੀ ਏ। ਤੇਰੇ ਦਿਲ ਦੇ ਵਿੱਚੋਂ ਪ੍ਰਭੂ ਦੀ ਹਜ਼ੂਰੀ ਬਾਹਰ ਨਿਕਲਦੀ ਏ। ਪਰ ਅੱਜ ਤੱਕ ਆਪਾਂ ਤੇ ਇੱਕੋ ਗੱਲ ਸੁਣੀ ਏ, ਜਿਰਮੀਆਂ ਦੀ ਕਿਤਾਬ ਵਾਲੀ ਉਹਦੇ 17 ਅਧਿਆਇ ਦਾ 9 ਵਚਨ। ਇਹ ਗੱਲ ਅਸੀਂ ਕਈ ਵਾਰੀ ਸੁਣੀ। ਭਾਜੀ ਮਾੜਾ ਜਿਹਾ ਪੜ੍ਹਿਓ ਜਲਦੀ ਦੇ ਨਾਲ।
ਦਿਲ ਸਭ ਚੀਜ਼ਾਂ ਨਾਲੋਂ ਧੋਖੇਬਾਜ਼ ਹੈ, ਉਹ ਪੁੱਜ ਕੇ ਖਰਾਬ ਹੈ, ਉਹਨੂੰ ਕੌਣ ਜਾਣ ਸਕਦਾ ਹੈ?
ਹਾਂ ਹਾਂ, ਵੇਖੋ, ਮੈਂ ਵੀ ਇਹਦੇ ਤੇ ਕਈ ਵਾਰੀ ਗੱਲ ਕੀਤੀ। ਮੈਂ ਵੀ ਇਹੀ ਸੋਚਦਾ ਸੀਗਾ ਕਿ ਬੰਦੇ ਦਾ ਦਿਲ ਬੜਾ ਧੋਖੇਬਾਜ਼ ਏ, ਬੰਦੇ ਦਾ ਦਿਲ ਪੁੱਜ ਕੇ ਖਰਾਬ ਏ, ਬੰਦੇ ਦਾ ਦਿਲ ਜਿਹੜਾ ਏ ਇਹ ਬਿਮਾਰ ਏ। ਇੱਥੇ ਲਿਖਿਆ, "Heart is deceitful above all, desperately sick," ਜਿਹਦਾ ਮਤਲਬ ਹੈ ਦਿਲ ਬੜਾ ਬਿਮਾਰ ਹੋਇਆ ਪਿਆ ਏ, ਇਹਨੂੰ ਕੌਣ ਸਮਝ ਸਕਦਾ ਏ? ਵੇਖੋ, ਇਹ ਦਿਲ ਉਹਨਾਂ ਲੋਕਾਂ ਦਾ ਦਿਲ ਏ ਜਿਨ੍ਹਾਂ ਦਾ ਪਰਮੇਸ਼ਰ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ। ਪਰ ਜਦੋਂ ਅਸੀਂ ਪ੍ਰਭੂ ਦੇ ਕੋਲ ਆ ਜਾਂਦੇ ਆ, ਸਾਡਾ ਦਿਲ ਬਦਲ ਜਾਂਦਾ ਹੈ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਿਰਮੀਆਂ ਦੀ ਕਿਤਾਬ ਦੇ ਵਿੱਚ, ਕਿ ਪਰਮੇਸ਼ਰ ਸਾਡੇ ਅੰਦਰੋਂ ਪੱਥਰ ਦਾ ਦਿਲ ਕੱਢ ਕੇ ਮਾਸ ਦਾ ਦਿਲ ਪਾ ਦਿੰਦਾ ਹੈ। ਬਾਈਬਲ ਦੇ ਵਿੱਚ ਲਿਖਿਆ, ਪਰਮੇਸ਼ਰ ਸਾਡੇ ਦਿਲ ਦੇ ਉੱਤੇ ਆਪਣੇ ਕਾਨੂੰਨ ਲਿਖ ਦਿੰਦਾ ਹੈ, ਸਾਡਾ ਦਿਲ ਬਦਲ ਜਾਂਦਾ ਹੈ। ਜਦੋਂ ਤੁਸੀਂ ਰੀਜਨਰੇਟ ਹੋ ਗਏ, ਜਦੋਂ ਤੁਹਾਡਾ ਦੁਬਾਰਾ ਜਨਮ ਹੋ ਗਿਆ, ਜਦੋਂ ਤੁਸੀਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰ ਲਿਆ, ਜਦੋਂ ਤੁਹਾਡਾ ਟੱਕਰਾ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਹੋ ਗਿਆ, ਉਹਨੇ ਤੁਹਾਡੇ ਦਿਲ ਨੂੰ ਬਦਲ ਕੇ ਰੱਖ ਦਿੱਤਾ। ਹਾਲੇਲੂਇਆ। ਹੁਣ ਸਾਡਾ ਦਿਲ ਬਿਮਾਰ ਨਹੀਂ ਹੈ, ਹੁਣ ਸਾਡਾ ਦਿਲ ਧੋਖੇਬਾਜ਼ ਨਹੀਂ ਹੈ। ਹਾਲੇਲੂਇਆ। ਮੈਂ ਤੇ ਕਈ ਵਿਸ਼ਵਾਸੀਆਂ ਨੂੰ ਮਿਲਿਆ, ਮੈਂ ਤੇ ਆਪਣੇ ਭਰਾਵਾਂ ਨੂੰ ਮਿਲਿਆ, ਉਹਨਾਂ ਦੇ ਦਿਲ ਤੇ ਖਰਾਬ ਨਹੀਂ ਹੈਗੇ। ਆ ਰਮੇਸ਼ ਭਾਜੀ ਦੇ ਨਾਲ ਮੈਂ ਸਵੇਰੇ ਗੱਲਾਂ ਕਰ ਰਿਹਾ ਸੀਗਾ, ਭਾਜੀ ਦਾ ਦਿਲ ਤੇ ਖਰਾਬ ਨਹੀਂ ਹੈਗਾ, ਇਹ ਤੇ ਪੁੱਜ ਕੇ ਧੋਖੇਬਾਜ਼ ਨਹੀਂ ਹੈ। ਮੈਂ ਸਵੇਰੇ ਹਰਜੀਤ ਭਾਜੀ ਦੇ ਨਾਲ ਗੱਲ ਕਰ ਰਿਹਾ ਸੀ, ਇਹਨਾਂ ਦਾ ਦਿਲ ਤੇ ਬਿਮਾਰ ਨਹੀਂ ਹੈਗਾ। ਮੈਂ ਸਵੇਰੇ ਆਲਾ ਸਿੰਘ ਜੀ ਨਾਲ ਗੱਲ ਕਰ ਰਿਹਾ ਸੀਗਾ, ਇਹਦਾ ਦਿਲ ਤੇ ਬੜਾ ਖੂਬਸੂਰਤ ਹੈ। ਤੁਹਾਡੇ ਚੋਂ ਜਿੰਨੇ ਲੋਕ ਇੱਥੇ ਗਵਾਹੀਆਂ ਦਿੰਦੇ ਨੇ, ਤੁਹਾਡਾ ਦਿਲ ਬੜਾ ਸੋਹਣਾ ਹੈ। ਹਾਲੇਲੂਇਆ।
ਇਹ ਇੱਕ ਵਧੀਆ ਗੱਲ ਏ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਤੇ ਜਦੋਂ ਅਸੀਂ ਵਿਸ਼ਵਾਸ ਕੀਤਾ, ਉਹਨੇ ਸਾਡਾ ਦਿਲ ਬਦਲ ਕੇ ਰੱਖ ਦਿੱਤਾ। ਹਾਲੇਲੂਇਆ। ਉਹਨੇ ਸਾਡਾ ਦਿਲ ਬਦਲਤਾ, ਉਹਨੇ ਪੱਥਰ ਦਿਲ ਕੱਢਤਾ, ਉਹਨੇ ਮਾਸ ਦਾ ਦਿਲ ਪਾ ਦਿੱਤਾ, ਕਿਉਂਕਿ ਅਸੀਂ ਮਸੀਹ ਹਾਂ, ਸਾਡੇ ਅੰਦਰ ਮਸੀਹ ਦਾ ਦਿਲ ਆ ਗਿਆ ਹੈ। ਹਾਲੇਲੂਇਆ। ਕ੍ਰਿਸਚਨ ਆ ਅਸੀਂ। I am a Christian. ਤੇ ਕ੍ਰਿਸਚਨ ਦਾ ਮਤਲਬ ਹੈ Christ in you, the hope of glory. ਤੁਹਾਡੇ ਅੰਦਰ ਯਿਸੂ ਰਹਿਣ ਲੱਗ ਗਿਆ ਏ, ਤੁਹਾਡੇ ਅੰਦਰ ਯੀਸ਼ੂ ਦਾ ਦਿਲ ਏ। ਤੇ ਜਦੋਂ ਸਾਡਾ ਦਿਲ ਏਡਾ ਖੂਬਸੂਰਤ ਹੋ ਗਿਆ ਏ, ਬਾਈਬਲ ਕਹਿੰਦੀ ਏ ਹੁਣ ਤੂੰ ਆਪਣਾ ਦਿਲ ਸਾਂਭ ਲਾ। ਹਾਲੇਲੂਇਆ। ਰੋਮੀਓ 5 ਦੀ 5 ਪੜ੍ਹਿਓ ਭਾਜੀ। ਹਾਲੇਲੂਇਆ।
ਅਤੇ ਆਸ ਸ਼ਰਮਿੰਦਿਆਂ ਨਹੀਂ ਕਰਦੀ, ਇਸ ਲਈ ਜੋ ਪਰਮੇਸ਼ਵਰ ਦਾ ਪ੍ਰੇਮ ਪਵਿੱਤਰ ਆਤਮਾ ਦੇ ਵਸੀਲੇ ਨਾਲ ਜੋ ਸਾਨੂੰ ਦਿੱਤਾ ਗਿਆ, ਸਾਡੇ ਹਿਰਦਿਆਂ ਵਿੱਚ ਪਾਇਆ ਹੋਇਆ ਹੈ।
ਹਾਲੇਲੂਇਆ। ਵੇਖੋ ਕਿੱਡਾ ਬਿਊਟੀਫੁਲ ਵਚਨ ਹੈ। ਇੱਕ ਧੋਖੇਬਾਜ਼ ਦਿਲ, ਇੱਕ ਪੁੱਜ ਕੇ ਬਿਮਾਰ ਦਿਲ, ਪਰ ਯਿਸੂ ਦੇ ਲੋਕਾਂ ਦਾ ਦਿਲ ਕਿਹੋ ਜਿਹਾ ਏ? ਯਿਸੂ ਦੇ ਲੋਕਾਂ ਦਾ ਦਿਲ ਇਹੋ ਜਿਹਾ ਏ ਕਿ ਪ੍ਰਭੂ ਨੇ ਆਪਣਾ ਪਿਆਰ ਪਵਿੱਤਰ ਆਤਮਾ ਦੇ ਵਸੀਲੇ ਨਾਲ ਆਪਣੇ ਲੋਕਾਂ ਦੇ ਦਿਲਾਂ ਦੇ ਵਿੱਚ ਪਾ ਦਿੱਤਾ ਹੈ। ਹਾਲੇਲੂਇਆ। ਪਵਿੱਤਰ ਆਤਮਾ ਨੇ ਇੱਕ ਕੰਮ ਕੀਤਾ ਹੈ। ਉਹਨੇ ਕੀ ਕੀਤਾ? ਉਹਨੇ ਆਪਣਾ ਪਿਆਰ ਸਾਡੇ ਦਿਲਾਂ 'ਚ ਪਾਇਆ ਹੈ। ਗੰਦੇ ਦਿਲਾਂ 'ਚ ਨਹੀਂ ਪਾਇਆ ਜਾ ਸਕਦਾ। ਇਹ ਦਿਲ ਬਦਲ ਗਏ ਨੇ, ਇਹਨਾਂ ਦਿਲਾਂ 'ਚ ਪ੍ਰਭੂ ਦਾ ਪਿਆਰ ਪਾਇਆ ਗਿਆ ਹੈ। ਤੁਸੀਂ ਕਦੇ ਸੋਚਿਆ ਹੈ ਕਿ ਇੱਕ ਮਸੀਹ ਬੰਦਾ, ਹੁਣ ਸਾਡੀਆਂ ਜਾਤਾਂ ਅਲੱਗ ਆ, ਅਲੱਗ-ਅਲੱਗ ਪਿਛੋਕੜਾਂ ਦੇ ਆ, ਅਸੀਂ ਅਲੱਗ-ਅਲੱਗ ਪਰਿਵਾਰਾਂ ਚੋਂ ਆਏ ਆ, ਫਿਰ ਵੀ ਅਸੀਂ ਇੱਕ ਦੂਏ ਨੂੰ ਪਿਆਰ ਕਰਦੇ ਆ। ਕਿਉਂ ਪਿਆਰ ਕਰਦੇ ਆ? ਕਿਉਂਕਿ ਪਵਿੱਤਰ ਆਤਮਾ ਨੇ ਆਪਣਾ ਪਿਆਰ ਸਾਡੇ ਦਿਲਾਂ 'ਚ ਪਾਇਆ ਹੈ। ਇਸ ਕਰਕੇ ਦਿਲ ਸੰਭਾਲ ਕੇ ਰੱਖ, ਬਾਈਬਲ ਕਹਿੰਦੀ ਏ। ਅਸੀਂ ਬਦਲ ਚੁੱਕੇ ਹਾਂ, ਸਾਡਾ ਦਿਲ ਬਦਲ ਚੁੱਕਿਆ ਹੈ।